ਚਲੋ।
ਸੁਖਮਨ, ਇਹ ਕੀ ਕਰਨ ਡਿਆ ਵਾ? ਦੱਸਦਾ ਨਹੀਂ। ਇਹ ਕੀ ਬਣ ਡਿਆ? ਉੱਠ ਜਾ, ਮੰਮਾ ਆ ਗਈ ਤਾਂ ਉਹਨੇ ਕੁੱਟਣਾ ਹੀ ਓ।
ਨਹੀਂ।
ਉਹਨੇ ਕੁੱਟਣਾ ਤੈਨੂੰ। ਸਾਰੇ ਕੱਪੜੇ ਗੰਦੇ ਕਰ ਲਏ ਤੂੰ, ਹੁਣੇ ਨਹਾ ਕੇ ਹਟਿਆ ਵਾਂ।
ਇਹ ਪਾਪਾ, ਪਾਪਾ।
ਹਾਂਜੀ, ਮੰਮਾ ਬੁਲਾਉਣ ਡਈ ਆ। ਆਉਣੇ, ਪਹਿਲਾਂ ਆਹ ਤੇ ਵੇਖ ਲਈਏ।
ਅਬੜਾ ਬੋੜੀਆ
ਚੱਲ ਉੱਠ ਉੱਠ ਉੱਠ, ਉੱਠ ਜਾ, ਉੱਠ ਜਾ, ਛੇਤੀ ਉੱਠ ਜਾ।
ਓ ਬੜੋ ਬੋੜੀਆ।
ਉਹਨੇ ਉਹਨੇ ਨਵਾ ਦੇਣਾ ਤੈਨੂੰ ਫੇਰ। ਉਹਨੇ ਮੰਮਾ ਨੇ ਨਵਾ ਦੇਣਾ ਹੀ ਉਹ ਫੇਰ ਤੈਨੂੰ।
ਗੋਲ ਗੋਲ।
ਕੀ ਲੱਭਣ ਡਿਆ ਗੋਲ ਗੋਲ?
ਓਦਾਂ ਹੀ ਘੁੰਮਦਾ ਵਾ ਕਿ।
ਦੱਸਦਾ ਨਹੀਂ।
ਲੈ।
ਹਾਂ, ਤੂੰ ਕੀ ਲੈ ਗਿਆ?
ਸੇਬ।
ਸੇਬ?
ਸੰਤਰਾ ਹੀ ਪੱਕ।
ਖੱਟੇ ਰੰਗ ਦਾ ਸੇਬ ਕਿੱਥੋਂ ਆ ਗਿਆ? ਦੱਸਦਾ ਨਹੀਂ।
ਉਹਦੀ ਤੇ ਸੋਹਣਾ।
ਆ ਖੱਟੇ ਰੰਗ ਦਾ ਸੇਬ ਕਿੱਥੋਂ ਆ ਗਿਆ?
ਸੇਬੜੀਆਂ।
ਕੀ ਆ?
ਇਹ ਖਲੋਲਾ।
ਖਾਣ ਵਾਲਾ ਤੇ ਹੈ ਕੀ ਆ, ਨਾਂ ਕੀ ਇਹਦਾ?
ਇਹ ਸੰਤਰਾ।
ਸੰਤਰਾ?
ਹਾਂ।
ਠੀਕ ਆ। ਸੁਖਮਨ, ਤੈਨੂੰ ਪਤਾ ਕੀ ਆ?
ਹਾਂ।
ਕੀ ਚੀਜ਼ ਆ ਇਹ?
ਭੋਲਾ।
ਹੈਂ?
ਭੋਲਾ।
ਭੋਲਾ?
ਹਾਂ।
ਨਹੀਂ ਨਹੀਂ, ਆ ਖਾ ਕੀ ਚੀਜ਼ ਆ ਜਿਹੜੇ ਖਾਣ ਡੇ ਆਪਾਂ?
ਹਾਂ।
ਇਹ ਕੀ ਚੀਜ਼ ਆ ਜਿਹੜੀ ਖਾਣ ਲੱਗੇ ਆਪਾਂ?
ਭੋਲਾ।
ਇਹਨੂੰ ਪਤਾ, ਇਹਨੂੰ ਨਹੀਂ ਪਤਾ ਕੁਝ ਵੀ ਹੈ ਨਾ ਪਲਕ?
ਹਾਂ, ਮੈਨੂੰ ਪਤਾ।
ਤੈਨੂੰ ਪਤਾ ਸਾਰਾ ਨਾ? ਇਹਨੂੰ ਨਹੀਂ ਪਤਾ ਕੁਛ ਵੀ।
ਕਾਕਾ।
ਓਏ।
ਹਾਏ।
ਓਏ, ਉਹ ਬਣ ਗਈ ਹੋ ਗੇਮ।
ਮੂੰਹ।